ਤੇਜ਼ੀ ਨਾਲ ਵਾਇਰਲ ਹੋ ਰਿਹਾ ਇਹ ਮੁੱਦਾ। ਅੱਗੇ ਵੀ ਫਤਿਹਗੜ੍ਹ ਸਾਹਿਬ ਵਿਖੇ ਉਹ ਇੱਕ ਸਿੱਖ ਬੱਚੇ ਨੇ ਟੋਪੀਆਂ ਉਤਾਰਤੀਆਂ ਜੀ ਠੰਡ ਨਾਲ ਲੋਕਾਂ ਦੇ, ਜਦੋਂ ਠੰਡ ਲੱਗ ਰਹੀ ਸੀ ਲੋਕਾਂ ਨੂੰ ਤਾਂ ਉਹਨੇ ਸਿਰ ਤੋਂ ਠੰਡ ਵੀ ਟੋਪੀਆਂ ਉਤਾਰਤੀਆਂ। ਮੈਂ ਕਹਿੰਦਾ ਬਹੁਤ ਵਧੀਆ ਕੀਤਾ ਬਾਈ ਉਹ ਮੁੰਡੇ ਨੇ। ਆਪਾਂ ਤਿੰਨ ਚਾਰ ਗੱਲਾਂ ਦੇ ਨਾਲ ਹੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਵਧੀਆ ਕੀਤਾ, ਉਹ ਹੀ ਨਹੀਂ ਆਪਾਂ ਹਵਾ 'ਚ ਨਹੀਂ ਡਾਂਗਾਂ ਮਾਰਦੇ। ਹੁਣ ਉਹਨੇ ਗਲਤ ਕੀ ਕੀਤਾ ਹੈ, ਤੁਸੀਂ ਆਪ ਸੋਚੋ ਵੀ ਜਿਹੜੀਆਂ ਹੁਣ ਮੈਂ ਤੁਹਾਨੂੰ ਤਿੰਨ ਚਾਰ ਗੱਲਾਂ ਦੱਸੂਗਾ। ਯਾਰ ਉਹਨੇ ਬਹੁਤ ਵਧੀਆ ਕੀਤਾ ਬੱਚੇ ਨੇ, ਮੈਂ ਕਹਿੰਦਾ ਵੀ ਸਾਰਿਆਂ ਦੀਆਂ ਟੋਪੀਆਂ ਉਤਾਰ ਦੇਣੀਆਂ ਚਾਹੀਦੀਆਂ ਸੀਗੀਆਂ। ਠੀਕ ਹੈ, ਹੁਣ ਆਏਂ ਨਹੀਂ ਵੀ ਸਾਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ। ਮੇਰਾ ਨਾਂ ਹਰਵਿੰਦਰ ਸਿੰਘ ਆ, ਸ਼ਹਿਰ ਸਾਡਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ, ਤਾਂ ਹੀ ਗੱਲ ਕਰਦੇ ਆ। ਮੰਨ ਲਾ ਵੀ ਹੁਣ ਪਹਿਲੀ ਗੱਲ ਦੇਖੋ ਤੁਸੀਂ, ਜਦੋਂ ਮੰਨ ਲਓ ਤੁਸੀਂ ਆਪਦੇ ਤੇ ਲਾ ਕੇ ਦੇਖੋ, ਤੁਸੀਂ ਯਾਰ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਤੁਹਾਨੂੰ ਪਤਾ ਹੁੰਦਾ ਵੀ ਉੱਥੇ ਆਪਾਂ ਨਾ ਸਿਰ ਢੱਕ ਕੇ ਜਾਣਾ ਤੇ ਆਪਾਂ ਨੂੰ ਰੁਮਾਲ ਘਰੋਂ ਹੀ ਲੈ ਕੇ ਜਾਂਦੇ ਹਾਂ ਆਪਾਂ। ਜੇ ਆਪਾਂ ਘਰੋਂ ਭੁੱਲ ਜਾਈਏ ਕਈ ਵਾਰੀ ਤਾਂ ਉੱਥੇ ਆਪਾਂ ਪਹਿਲਾਂ ਸਭ ਤੋਂ ਉੱਥੇ ਰੁਮਾਲ ਲੈ ਕੇ ਬੰਨ੍ਹਦੇ ਹਾਂ, ਹਨਾ। ਤੇ ਦੇਖੋ ਵੀ ਜਿਹੜੇ ਬੰਦੇ ਯਾਰ ਜਿਨ੍ਹਾਂ ਨੂੰ ਸਿੱਖ ਧਰਮ ਬਾਰੇ ਪਤਾ ਜਾਂ ਜਿਹੜੇ ਸ਼ਰਧਾ ਨਾਲ ਮੱਥਾ ਟੇਕਣ ਜਾਂਦੇ ਆ, ਤਾਂ ਉਹਨਾਂ ਨੂੰ ਪਤਾ ਹੁੰਦਾ ਵੀ ਉੱਥੇ ਸਿਰ ਢੱਕ ਕੇ ਰੱਖਣਾ ਆਪਾਂ, ਤੇ ਆਪਾਂ ਘਰੋਂ ਹੀ ਬੰਦੋਬਸਤ ਕਰਕੇ ਲੈ ਕੇ ਜਾਂਦੇ ਹਾਂ ਜਾਂ ਹਨਾ ਵੀ ਉਹੋ ਜਿਹਾ ਆਪਾਂ ਕੋਈ ਚੀਜ਼ ਨਾਲ ਲੈ ਜਾਂਦੇ ਹਾਂ। ਪਰ ਯਾਰ ਜਿਹੜੇ ਬੰਦੇ ਹੁਣ ਵੀ ਜਾਂਦੇ ਹੀ ਸਿਰਫ ਇਸ ਕਰਕੇ ਵੀ ਉੱਥੇ ਜਾ ਕੇ ਮੇਲਾ ਦੇਖ ਕੇ ਆਉਣਾ, ਉਹ ਫਿਰ ਟੋਪੀਆਂ ਲੈ ਜਾਂਦੇ ਆ। ਕਿਉਂਕਿ ਜਿਹੜਾ ਸ਼ਰਧਾ ਨਾਲ ਜਾਂਦਾ ਨਾ ਬੰਦਾ ਬਾਈ, ਉਹਨੂੰ ਤਾਂ ਪਤਾ ਹੁੰਦਾ ਵੀ ਉੱਥੇ ਬਈ ਵੀ ਆਹ ਤਾਂ ਬੇਸਿਕ ਗੱਲਾਂ ਬਈ ਆਪਣੇ ਸਿੱਖ ਧਰਮ ਦੀਆਂ। ਹੁਣ ਪੰਜ ਕਕਾਰ ਆਪਾਂ ਧਾਰਨ ਤਾਂ ਹੀ ਕਰਦੇ ਆ ਨਾ ਵੀ ਜਿਵੇਂ ਗੁਰੂ ਪਾਤਸ਼ਾਹ ਨੇ ਕੁਛ ਤਾਂ ਸੋਚ ਵਿਚਾਰ ਕੇ ਕੀਤਾ ਯਾਰ ਇਹ ਗੱਲ। ਹੁਣ ਹਨਾ ਦੇਖੋ ਤੁਸੀਂ ਯਾਰ ਦੂਜੀ ਗੱਲ ਦੇਖੋ, ਮੰਨ ਲਓ ਵੀ ਜਿਹੜੇ ਸਕੂਲ 'ਚ ਬੱਚਿਆਂ ਨੂੰ ਵਰਦੀ ਕਿਉਂ ਲੱਗੀ ਹੁੰਦੀ ਆ? ਕਿਉਂਕਿ ਵੀ ਉੱਥੇ ਨਾ ਬੱਚੇ ਇੱਕ ਦੂਜੇ ਨੂੰ ਦੇਖਣ ਵੀ ਆ, ਸਾਰਿਆਂ ਦੇ ਇੱਕ ਦੂਜੇ ਦੇ ਆਪਣੇ ਵਰਦੀਆਂ ਪਾਈਆਂ ਤੇ ਆਪਣਾ ਮਾਹੌਲ ਉਹੋ ਜਿਹਾ ਬਣ ਜਾਂਦਾ ਵੀ ਆਪਾਂ ਇੱਥੇ ਪੜ੍ਹਨ ਆਏ ਆ, ਵੀ ਆਪਣਾ ਦਿਮਾਗ ਆਸੇ-ਪਾਸੇ ਨਹੀਂ ਹਿੱਲਦਾ। ਇਹਦਾ ਮਤਲਬ ਇਹ ਹੁੰਦਾ ਵੀ ਆਪਾਂ ਸਾਰੇ ਇਕਾਗਰਚਿਤ ਹੋ ਕੇ ਵੀ ਉਸ ਚੀਜ਼ ਵੱਲ ਧਿਆਨ ਕਰ ਲੈਂਦੇ ਹਾਂ ਵੀ ਸਕੂਲ 'ਚ ਤਾਂ ਹੀ ਵਰਦੀ ਲਾਈ ਜਾਂਦੀ ਹੈ। ਉਸੇ ਤਰ੍ਹਾਂ ਆਪਾਂ ਨੂੰ ਗੁਰੂ ਸਾਹਿਬ ਨੇ ਪੰਜ ਕਕਾਰ ਤਾਂ ਹੀ ਕਿਹਾ ਵੀ ਇਹਨਾਂ ਨੂੰ ਧਾਰਨ ਕਰਕੇ ਰੱਖੋ ਵੀ ਆਪਾਂ ਇੱਕ ਦੂਜੇ ਨੂੰ ਦੇਖ ਕੇ ਵੀ ਉੱਥੇ ਆਪਣਾ ਮਨ ਭਟਕੇ ਨਾ, ਵੀ ਆਪਾਂ ਕਹੀਏ ਵੀ ਆਪਾਂ ਸਾਰੇ ਵੀ ਇੱਥੇ ਪ੍ਰਮਾਤਮਾ ਦਾ ਨਾਮ ਜਪਣ ਵਾਸਤੇ ਜਾਂ ਉਹਨੂੰ ਯਾਦ ਕਰਨ ਵਾਸਤੇ ਸ਼ਹੀਦੀ ਜੋੜ ਮੇਲਿਆਂ ਤੇ ਇਕੱਠੇ ਹੋਏ ਆ, ਤੇ ਭਾਈ ਵੀ ਆਪਾਂ ਇੱਥੇ ਟੋਪੀਆਂ ਨਹੀਂ ਲੈਣੀਆਂ, ਹਨਾ। ਵੀ ਆਪਣਾ ਆਪਣਾ ਜਿਹੜਾ ਮੇਨ ਮਕਸਦ ਹੁੰਦਾ ਵੀ ਉਹ ਜੇ ਆਪਣੇ ਕਕਾਰ ਪਾਏ ਹੁੰਦੇ ਆ ਜਾਂ ਆਪਣੇ ਸਿਰ ਤੇ ਰੁਮਾਲ ਬੰਨਿਆ ਹੁੰਦਾ ਤਾਂ ਆਪਾਂ ਸ਼ਰਧਾ ਵੀ ਆਪਣੀ ਜਾਗਦੀ ਰਹਿੰਦੀ ਹੈ। ਨਹੀਂ ਤਾਂ ਹੋਰ ਪਾਸੇ ਬਹੁਤ ਮੇਲਿਆਂ, ਉਹ ਮੇਲਾ ਤੇ ਮੇਲਾ ਬਣਾ ਲੈਂਦੇ ਆ ਕਈ ਲੋਕ ਉਹਨੂੰ, ਵੀ ਆਸੇ ਪਾਸੇ ਧਿਆਨ ਮਾਰਦੇ ਫਿਰਦੇ ਹੁੰਦੇ ਆ, ਵੀ ਉਹੀ ਟੋਪੀਆਂ ਟਾਪੀਆਂ ਲੈ ਕੇ ਜਾਂਦੇ ਆ ਬਾਈ।
ਹੁਣ ਜਿਹੜਾ ਬੰਦਾ ਯਾਰ ਸ਼ਰਧਾ ਨਾਲ ਜਾਂਦਾ, ਜਮਾਂ ਨਹੀਂ ਕੋਈ ਇਹੋ ਜਿਹੀ ਗੱਲ ਕਰਦਾ। ਤੇ ਮੈਂ ਤਾਂ ਕਹਿੰਦਾ ਬਈ ਉਹ ਮੁੰਡੇ ਨੇ ਬਹੁਤ ਵਧੀਆ ਕੀਤਾ ਵੀ ਜਿਹਨੇ ਟੋਪੀਆਂ ਲਾਹ ਕੇ ਉਹਨਾਂ ਨੂੰ ਇੱਕ ਵਾਰੀ ਸਖਤ ਲਹਿਜੇ ਦੇ ਵਿੱਚ ਸਬਕ ਸਿਖਾਇਆ ਉਹਨੇ। ਤੇ ਇੱਕ ਹਿਸਾਬ ਨਾਲ ਵੀ ਜੇ ਭਾਈ ਇੱਥੇ ਤੁਸੀਂ ਆਉਣਾ ਤੇ ਤੁਸੀਂ ਇੱਥੇ ਨਾ ਵਧੀਆ ਵੀ ਇਕਾਗਰਚਿਤ ਹੋ ਕੇ ਵੀ ਪੂਰਾ ਵਧੀਆ ਹੋ ਕੇ ਆਉਣਾ ਗਾ। ਐਂ ਨਹੀਂ ਹੈਗਾ ਵੀ ਤੁਸੀਂ ਇੱਥੇ ਆ ਕੇ ਤੁਸੀਂ ਲੱਚਕੜੀਚੀਆਂ ਕਰੋਗੇ ਆ ਕੇ, ਹਨਾ, ਵੀ ਉਹ ਚੀਜ਼ਾਂ ਨਹੀਂ ਹੈਗੀਆਂ। ਤੇ ਦੂਜੀ ਗੱਲ ਵੀ ਜਿਹੜੇ ਹੁਣ ਸਿੱਖ ਵਿਦਵਾਨ ਬਣਨਗੇ ਵੀ ਹਾਂ ਵੀ ਵਿਦਵਾਨੀ ਘੋਟਣਗੇ ਵੀ ਬਈ ਉਹਨੇ ਬਹੁਤ ਕੁਛ ਕੀਤਾ, ਉਹ ਪੇਜ ਚਲਾਉਣ ਵਾਲੇ ਜਿਹੜੇ ਬਲੌਗਰ ਜੇ ਆ, ਮੈਂ ਕਹਿੰਦਾ ਦੇਸੀ ਜੇ, ਇਹਨਾਂ ਨੂੰ ਮੈਂ ਪਤਾ ਹੈ ਨਹੀਂ ਕਿਸੇ ਸਿੱਖ ਇਤਿਹਾਸ ਦਾ ਜਾਂ ਕਿਸੇ ਸਿੱਖ ਰਹਿਤ ਮਰਿਆਦਾ ਦਾ, ਚੁੱਪ ਕਰਕੇ ਆਪਦੇ ਵਿਊ ਲੈਣ ਪਿੱਛੇ ਕਹੀ ਜਾਂਦੇ ਆ ਕਿ ਉਹ ਮੁੰਡੇ ਨੇ ਬਹੁਤ ਗਲਤ ਕੀਤਾ, ਸਿੱਖ ਨਿਹੰਗ ਬੱਚੇ ਨੇ ਇੱਕ ਟੋਪੀਆਂ ਉਤਾਰ ਕੇ ਗਲਤ ਕੀਤਾ। ਉਹ ਹੀ ਲਿਖ ਲਿਖ ਕੇ ਇੱਕ ਫਲੋ ਬਣਾਈ ਜਾਂਦੇ ਆ। ਦੱਸ ਲਓ ਵੀ ਇਹ ਮੈਂ ਕਹਿੰਦਾ ਵੀ ਉਹਨੇ ਬਿਲਕੁਲ ਸਹੀ ਕੀਤਾ। ਹੁਣ ਜੇ ਵਿਦਵਾਨਾਂ ਦੀ ਗੱਲ ਕਰਦੇ ਵੀ ਜਿਹੜਾ ਕੋਈ ਕਹਿੰਦਾ ਨਾ ਵੀ ਉਹਨੇ ਗਲਤ ਕੀਤਾ, ਹੁਣ ਤੁਸੀਂ ਸਹੀ ਕਰ ਦਿਓ। ਤੁਸੀਂ ਐਂ ਕਰੋ, ਤੁਸੀਂ ਉੱਥੇ LCDਆਂ ਵੱਡੀਆਂ ਵੱਡੀਆਂ ਕਰਾ ਕੇ ਲਵਾਓ, ਉਹਨਾਂ 'ਚ ਸਾਰੀ ਰਹਿਤ ਮਰਿਆਦਾ ਉਹਦੇ ਆਏ ਘੁੰਮੇ, ਮਾਈਕਾਂ 'ਚ ਬੋਲ ਬੋਲ ਦੱਸਿਆ ਜਾਵੇ, ਉਹ LCDਆਂ ਦੇ ਵਿੱਚ ਬੋਲ ਬੋਲ ਦੱਸਿਆ ਜਾਵੇ, ਇਤਿਹਾਸਕ ਫਿਲਮਾਂ ਚਲਾਈਆਂ ਜਾਣ, ਪਿੰਡਾਂ ਦੇ ਵਿੱਚ ਕਲੱਬ ਬਣਾਏ ਜਾਣ, ਮੀਟਿੰਗਾਂ ਕਰਾਈਆਂ ਜਾਣ, ਉੱਥੇ ਬਹਿ ਕੇ ਵੀ ਜਿਵੇਂ ਜਾਗਰੂਕਤਾ ਫੈਲਾਉਣ ਵਾਸਤੇ ਸੈਮੀਨਾਰ ਕਰਾਏ ਜਾਣ। ਨੌਜਵਾਨਾਂ ਨੂੰ ਜਾਗਰੂਕਤਾ ਫੇਰ ਹੀ ਆਊਗੀ ਨਾ। ਹੁਣ ਤੁਸੀਂ ਆਪ ਤਾਂ ਕੁਛ ਕਰਨਾ ਨਹੀਂ, ਜੇ ਕਿਸੇ ਨਿਹੰਗ ਬੱਚੇ ਨੇ ਟੋਪੀਆਂ ਲਾਹ ਤੀਆਂ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ, ਫਿਰ ਤੁਹਾਨੂੰ ਮਿਰਚਾਂ ਲੱਗਦੀਆਂ। ਮੈਂ ਮੰਨਦਾ ਵੀ ਉਹ ਬੱਚੇ ਦਾ ਲਹਿਜਾ ਗਲਤ ਆ, ਵੀ ਉਹਨੇ ਵੀ ਗਲਤ ਲਹਿਜੇ ਨਾਲ, ਪਰ ਕੰਮ ਤਾਂ ਉਹਨੇ ਠੀਕ ਕੀਤਾ। ਉਹਨੇ ਆਪਣੀ ਸਿੱਖ ਰਹਿਤ ਮਰਿਆਦਾ ਦੀ ਨੂੰ ਬਰਕਰਾਰ ਰੱਖਣ ਲਈ ਇਹ ਕਦਮ ਚੱਕਿਆ। ਐਂ ਥੋੜ੍ਹੀ ਹੈ ਵੀ ਤੁਹਾਡੇ ਵਾਂਗੂ ਕਰਨਾ ਕੁਛ ਹੈ ਨਹੀਂ, ਬਸ ਦੂਜੇ ਦੇ ਵਿੱਚ ਨੁਕਸ ਕੱਢੀ ਜਾਣੇ। ਆਪਦੇ ਸੋਸ਼ਲ ਮੀਡੀਆ ਤੇ ਪੇਜ ਚੈਨਲ ਚਲਾਉਣ ਵਾਸਤੇ ਤੁਸੀਂ ਉਹ ਸਿੱਖ ਨਿਹੰਗ ਬੱਚੇ ਦੇ ਉਲਟ ਬੋਲੀ ਜਾਂਦੇ ਹੋ। ਬਹੁਤ ਵਧੀਆ ਕੰਮ ਕੀਤਾ ਬਈ ਉਹ ਬੱਚੇ ਨੇ। ਤੇ ਜਿਹੜੇ ਬੰਦੇ ਨੂੰ ਬਾਹਲੀ ਖੁਰਕ ਲੜਦੀ ਹੈ ਤੇ ਉਹ ਤੁਸੀਂ ਕਮੈਂਟਾਂ ਦੇ ਵਿੱਚ ਲਿਖੋ ਤੇ ਅਸੀਂ ਤੁਹਾਡੇ ਰਿਪਲਾਈ ਕਰਾਂਗੇ। ਤੇ ਵੀ ਉਹ ਵੀ ਜਿਹੜੀ ਤੁਹਾਨੂੰ ਐਂ ਲੱਗਦਾ ਵੀ ਆਹ ਗੱਲ ਜਾਂ ਸਾਡੀ ਗੱਲ 'ਚ ਕਿਸੇ ਨੂੰ ਨੁਕਸ ਲੱਗਦਾ, ਉਹ ਕਮੈਂਟ ਲਿਖੋ ਤੇ ਆਪਾਂ ਉਹਦਾ ਰਿਪਲਾਈ ਕਰਾਂਗੇ। ਤੇ ਜਾਂ ਫਿਰ ਤੁਸੀਂ ਵੀ ਸਾਡਾ ਨਾਂ ਲੈ ਕੇ ਵੀਡੀਓ ਪਾਓ ਤੇ ਤੁਹਾਨੂੰ ਅਸੀਂ ਦੇਵਾਂਗੇ, ਫਿਰ ਅਸੀਂ ਵੀ ਤੁਹਾਡਾ ਰਿਪਲਾਈ ਪੂਰਾ ਵਧੀਆ ਬਣਾ ਕੇ। ਕੱਢੋ ਤਾਂ ਸਹੀ ਯਾਰ ਨੁਕਸ। ਤੇ ਜੇ ਮੈਂ ਕਹਿੰਦਾ ਵੀ ਤੁਸੀਂ ਨਹੀਂ ਨੁਕਸ ਕੱਢਣਾ ਚਾਹੁੰਦੇ, ਮੇਰੀ ਗੱਲ ਨਾਲ ਸਹਿਮਤ ਹੋ, ਤਾਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਨੂੰ ਸਹੀ ਮੈਸੇਜ ਪਤਾ ਚੱਲੇ ਵੀ ਉੱਥੇ ਸਿਰ ਢੱਕ ਕੇ ਰੱਖਣਾ ਕਿਉਂ ਜ਼ਰੂਰੀ ਹੁੰਦਾ ਉੱਥੇ, ਕਿਉਂਕਿ ਆਪਣਾ ਜਿਹੜਾ ਮਨ ਆ ਉਹ ਟਿਕਿਆ ਰਹੇ।
ਆਪਾਂ ਨੂੰ ਪਤਾ ਲੱਗਦਾ ਰਹੇ ਵੀ ਆਪਣੇ ਦਿਮਾਗ 'ਚ ਇੱਕ ਮੈਸੇਜ ਜਾਂਦਾ ਰਹੇ ਵੀ ਆਪਾਂ ਇੱਥੇ ਸ਼ਹੀਦੀ ਜੋੜ ਮੇਲਿਆਂ ਤੇ ਨਤਮਸਤਕ ਹੋਣ ਲਈ ਆਏ ਆ। ਤੇ ਜਿਹੜਾ ਬੰਦਾ ਸ਼ਰਧਾ ਨਾਲ ਜਾਂਦਾ, ਉਹ ਰੁਮਾਲ ਵੀ ਲੈ ਕੇ ਜਾਂਦਾ, ਦਮਾਲੇ ਵੀ ਸਜਾ ਕੇ ਜਾਂਦਾ, ਪਰ ਜਿਹੜੇ ਬਈ ਜਾਂਦੇ ਮੇਲਾ ਦੇਖਣਾ, ਉਹੀ ਟੋਪੀਆਂ ਲੈ ਕੇ ਜਾਂਦੇ ਆ। ਤੇ ਜਿਹੜੇ ਮੇਰੀ ਗੱਲ ਨਾਲ ਸਹਿਮਤ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਦਿਨ ਕਿਸੇ ਹੋਰ ਟੌਪਿਕ ਤੇ, ਤਦ ਤੱਕ ਲਈ ਧੰਨਵਾਦ।